ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਭੈਣ ਬਿਮਲਾ, ਬਿਮਲਾ ਭੈਣ ਦਾ ਬੇਟਾ ਟਿੰਕੂ, ਟਿੰਕੂ ਸਾਡੇ ਕੋਲੇ ਸੇਵਾ ਕਰਦਾ ਇੱਥੇ, ਦਿਨ ਰਾਤ ਮਰੀਜ਼ਾਂ ਦੀ ਸੰਭਾਲ ਕਰਦਾ। ਉਦੋਂ ਤੋਂ ਹੀ ਕਰਦਾ ਜਿੱਦਣ ਇਹ ਆਪਣੀ ਮੰਮੀ ਨੂੰ ਐਜ ਏ ਪੇਸ਼ੈਂਟ ਇੱਥੇ ਲੈ ਕੇ ਆਇਆ। ਤੇ ਜਦੋਂ ਅਸੀਂ ਭੈਣ ਨੂੰ ਲੈ ਕੇ ਆਏ ਸੀ ਰਾਜਪੁਰੇ ਤੋਂ ਆਫੀਸਰ ਕਲੋਨੀ, ਜਿੱਥੇ ਅਫਸਰਾਂ ਦੀ ਕਲੋਨੀ ਸੀਗੀ ਜਿਹੜੇ ਕਹਿੰਦੇ, ਉੱਥੇ ਤੇ ਭੈਣ ਕਿਹੜੇ ਹਾਲਾਤਾਂ 'ਚ ਪਈ ਸੀ ਉਹ ਵੀ ਤੁਸੀਂ ਦੇਖੋ ਵੀਡੀਓ। ਤੇ ਛੇ ਸਾਲਾਂ ਤੋਂ ਰੂਮ 'ਚ ਬੰਦ ਸੀ, ਆਪਣੇ ਆਪ ਨੂੰ ਕਰਿਆ ਹੋਇਆ ਨੇ ਭੈਣ। ਵਾਹਿਗੁਰੂ ਨੇ ਕਿਰਪਾ ਕੀਤੀ, ਕਿਸੇ ਭਲੇ ਪੁਰਸ਼ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ। ਬੱਚਿਆਂ ਨਾਲ ਗੱਲ ਹੋਈ, ਇਹਨਾਂ ਨੇ ਦੱਸਿਆ ਵੀ ਬਾਈ ਅਸੀਂ ਬਹੁਤ ਔਖੇ ਆ, ਕੋਸ਼ਿਸ਼ ਕਰਦੇ ਆ ਪਰ ਕੋਈ ਸਾਥ ਨਹੀਂ ਦੇ ਰਿਹਾ, ਕੋਈ ਆਪਣਾ ਵੀ ਨਾਲ ਨਹੀਂ ਖੜ ਰਿਹਾ। ਬੇਟੀ ਸੀ, ਉਹਦਾ ਵੀ ਵਿਆਹ ਹੋ ਗਿਆ, ਉਹਦੀ ਵੀ ਸੋਝੀ ਨਹੀਂ ਰਹੀ। ਜਦੋਂ ਵਿਆਹ ਹੋਇਆ ਇਹਨੂੰ ਪਤਾ ਹੀ ਨਹੀਂ ਲੱਗਿਆ ਭੈਣ ਨੂੰ। ਤਾਂ ਫਿਰ ਅੱਜ ਇਹ ਭੈਣ ਸਾਡੇ ਸੁਪਨਿਆਂ ਦੇ ਘਰ 'ਚ ਕਿੰਨਾ ਟਾਈਮ ਰਹੇ ਇੱਥੇ ਆਪਾਂ?
ਤਿੰਨ ਸਾਲ ਹੈ ਜੀ।
ਤਿੰਨ ਸਾਲ ਇਹ ਭੈਣ ਇੱਥੇ ਸਾਡੇ ਕੋਲ ਰਹੇ। ਫਿਰ ਜਦੋਂ ਜ- ਬਿਲਕੁਲ ਠੀਕ ਹੋ ਗਏ, ਹੁਣ ਇਹ ਆਪਦਾ ਘਰ ਸੰਭਾਲਦੇ ਨੇ, ਘਰੇ ਰਹਿੰਦੇ ਨੇ। ਰੱਖੜੀ ਬੰਨਣ ਆਈ ਸੀ ਸਪੈਸ਼ਲ ਭੈਣ। ਉਹ ਘਰ ਜਿਹੜਾ ਨਰਕ ਬਣ ਗਿਆ ਸੀ, ਅੱਜ ਦੁਬਾਰਾ ਸਵਰਗ ਬਣ ਗਿਆ ਉਹ ਘਰ। ਉਹ ਘਰ ਦਾ ਦੀਵਾ ਜਗਦਾ ਹੋ ਗਿਆ, ਜਿਹੜੇ ਘਰ ਦੇ ਵਿੱਚ ਰੌਸ਼ਨੀ ਆਉਣੀ ਹੀ ਬੰਦ ਹੋ ਗਈ ਸੀ। ਅਰਦਾਸ ਕਰਿਓ ਸੱਚੇ ਪਾਤਸ਼ਾਹ ਕਿਰਪਾ ਕਰੇ ਅਸੀਂ ਇਹਨਾਂ ਭੈਣਾਂ ਦੇ ਭਰਾ ਬਣ ਸਕੀਏ। ਐਸਾ ਦੀ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਭੈਣਾਂ ਨੇ ਹੋਰ ਵੀ ਆਸ-ਪਾਸ, ਆਪਣੇ ਨਿਗਾਹ ਮਾਰਿਆ ਕਰੋ ਯਾਰ, ਆਪਣੀ ਬਣਦੀ ਜ਼ਿੰਮੇਵਾਰੀ, ਆਪਣੀ ਬਣਦੀ ਡਿਊਟੀ ਜ਼ਰੂਰ ਨਿਭਾਇਆ ਕਰੋ। ਨਹੀਂ ਤਾਂ ਇਸ ਭੈਣ ਨੂੰ ਛੇ ਸਾਲ ਇਦਾਂ ਦੇ ਹਾਲਾਤ ਨਾ ਦੇਖਣੇ ਪੈਂਦੇ। ਜੇ ਕੋਈ ਇਹਦਾ ਆਪਣਾ ਦਿਓਰ ਜੇਠ, ਕੋਈ ਇਹਦੀ ਨਣਦ, ਕੋਈ ਭਰਜਾਈ, ਕੋਈ ਤਾਂ ਬਾਂਹ ਫੜਦਾ। ਬੱਚੇ ਛੋਟੇ ਸੀ, ਬਸ ਰੋਟੀ ਖਵਾ ਸਕਦੇ ਸੀ। ਇਹ ਵੀ ਪੜ੍ਹਾਈ ਬੰਦ ਕਰਕੇ ਕੰਮ ਤੇ ਲੱਗ ਗਿਆ। ਮੰਮੀ ਨੂੰ ਰੋਟੀ ਗੇਟ ਤੇ ਰੱਖਿਆ ਆਉਂਦਾ ਸੀ, ਭੱਜਿਆ ਆਉਂਦਾ ਸੀ। ਜੇ ਰੁਕ ਜਾਂਦਾ ਸੀ ਤਾਂ ਮੰਮੀ ਮਾਰਨ ਪੈਂਦੀ, ਕੁੱਟਣ ਪੈਂਦੀ। ਸਾਰਾ ਦਿਨ ਫਿਰ ਇਹ ਡਿਸਟਰਬ ਹੁੰਦੀ, ਖਿਜੀ ਜਾਂਦੀ, ਐਡੇ ਦੀਆਂ ਜਟਾਂ ਬਣ ਗਈਆਂ। ਸਾਡੀ ਇਹ ਬੇਨਤੀ ਆ, ਜੇ ਬਿਮਲਾ ਭੈਣ ਠੀਕ ਹੋ ਸਕਦੀ ਆ ਤਾਂ ਤੁਹਾਡੇ ਆਸ-ਪਾਸ ਰਹਿੰਦੇ ਬਿਮਲਾ ਭੈਣ ਵਰਗੇ ਲੋਕ ਕਿਉਂ ਨਹੀਂ ਠੀਕ ਹੋ ਸਕਦੇ? ਬਿਮਲਾ ਭੈਣੇ, ਤੈਨੂੰ ਰੱਖੜੀ ਦੀਆਂ ਬਹੁਤ-ਬਹੁਤ ਮੁਬਾਰਕਾਂ ਮੇਰੀ ਛੋਟੀ ਭੈਣ।
ਤੁਹਾਨੂੰ ਵੀ, ਚਲੋ ਮੈਨੂੰ ਬਹੁਤ ਬਹੁਤ।
ਚੜ੍ਹਦੀ ਕਲਾ, ਤੰਦਰੁਸਤੀ ਬਖਸ਼ੇ ਮੇਰੀ ਭੈਣ। ਵਾਹਿਗੁਰੂ ਮਿਹਰ ਭਰਿਆ ਹੱਥ ਰੱਖੇ ਮੇਰੀ ਭੈਣ ਤੇ। ਤੇ ਅਸੀਂ ਅਰਦਾਸ ਕਰਦੇ ਹਾਂ ਸਾਡੀ ਭੈਣ ਸਦਾ ਹੀ ਖੁਸ਼ ਰਵੇ, ਸਦਾ ਹੀ ਖੁਸ਼ ਰਵੇ ਮੇਰੀ ਭੈਣ।
ਇਹਦੀ ਲੋੜ ਨਹੀਂ ਆ, ਨਹੀਂ ਬਸ।
ਨਹੀਂ ਨਹੀਂ ਭੈਣੇ, ਸ਼ਗਨ ਹੈ ਭਰਾਵਾਂ ਨੂੰ, ਸ਼ਗਨ ਹੈ। ਨਹੀਂ, ਭੈਣ ਭਰਾਵਾਂ ਦਾ ਸ਼ਗਨ ਹੁੰਦਾ ਹੁੰਦਾ। Thank you. ਹੁਣ ਕਿਵੇਂ ਆ ਫਿਰ, ਛੱਡ ਕੇ ਆਉਣਾ ਅੱਜ ਤੇ ਰਹਿਣਾ ਹਜੇ ਰਹੂਗੀ ਭੈਣ?
ਜਾਣਾ ਸੀ।
ਜਾਣਾ ਵਾ?
ਹਾਂਜੀ, ਜਾਣਾ।
ਜੀ ਨਹੀਂ ਲੱਗਦਾ ਇੱਥੇ ਹੁਣ?
ਨਹੀਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।